ਸੰਗਤ ਜੀ, ਮੈਂ ਇੱਕ ਆਡੀਓ ਪਾਉਣਾ, ਤੁਸੀਂ ਸੁਣ ਲਿਓ ਤੇ ਮੀਡੀਆ ਵਾਲੇ ਵੀਰਾਂ ਨੂੰ ਤੇ ਦੂਜਿਆਂ ਨੂੰ ਵੀ, ਸਾਰਿਆਂ ਸਾਰੀ ਸੰਗਤ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਇਹ ਆਡੀਓ ਅਸਲੀ ਆ, ਸੱਚੀ ਆ।
ਬਾਬੇ ਲੱਖੇ ਦਾ ਫੋਨ ਆਇਆ ਸੀ।
ਹਾਂਜੀ।
ਉਹੀ ਗੱਲ ਹੁਣ ਉਹ ਉਹਨਾਂ ਨੂੰ ਆਏ ਆ ਵੀ ਪੁੱਛੋ ਕੀ ਗੱਲ ਕਹਿੰਦਾ ਮੈਂ।
ਘਰ ਦੀ ਬਦਨਾਮੀ ਮੈਂ ਨਹੀਂ ਕਰ ਰਿਹਾ ਜੀ।
ਹਾਂ ਹਾਂ।
ਉਹ ਇਹਨਾਂ ਨੇ ਕੀਤੀ ਆ।
ਉਹ ਇਹਨਾਂ ਨੇ ਤਾਂ ਜਿਹੜੀਆਂ ਕਰਤੂਤਾਂ ਕੀਤੀਆਂ ਕੀਤੀਆਂ, ਉਹ ਤਾਂ ਆਪਾਂ ਤੁਹਾਡੇ ਨਾਲ ਸਹਿਮਤ ਹਾਂ।
ਉਹਨਾਂ ਨੂੰ ਸਿੱਧੀ ਗੱਲ ਕਹਿ ਦੋ ਵੀ ਉਹ ਕਹਿੰਦਾ ਵੀ ਜਦੋਂ ਮਹਿਰੋਂ ਵਾਲੇ ਦੇ ਸਾਹ ਮੁੱਕਣਗੇ, ਤੁਸੀਂ ਇਹ ਮਰ ਜੂਗਾ ਬੰਦਾ ਤੇ ਇਹ ਹੋ ਸਕਦਾ।
ਜੀ ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਭਾਈ amritpal singh mehron ਨੂੰ ਇੱਕ ਅੰਮ੍ਰਿਤਧਾਰੀ ਬੀਬੀ ਮਿਲੀ, ਜਿਸ ਨੇ ਨਾਨਕਸਰ ਵਾਲੇ ਲੱਖੇ ਬਾਬੇ ਦੀਆਂ ਗੰਦੀਆਂ ਕਰਤੂਤਾਂ ਭਾਈ amritpal singh mehron ਨੂੰ ਦੱਸੀਆਂ ਤੇ ਮੀਡੀਆ ਦੇ ਸਾਹਮਣੇ ਵੀ ਲਿਆਂਦੀਆਂ ਤੇ ਕਿਵੇਂ ਉੱਥੇ ਬੱਚਿਆਂ ਦੇ ਨਾਲ ਕੁਕਰਮ ਹੁੰਦਾ ਹੈ, ਔਰਤਾਂ ਦੇ ਨਾਲ ਗੰਦੇ ਕੰਮ ਕੀਤੇ ਜਾਂਦੇ ਨੇ ਤੇ ਸ਼ਰੇਆਮ ਨਾਨਕਸਰ ਠਾਠ ਦੇ ਵਿੱਚ ਮੀਟ, ਮੱਛੀ, ਦਾਰੂ ਜਿਹੜਾ ਨਸ਼ਾ ਹੈ ਉਹ ਚੱਲਦਾ ਹੈ।
ਤੁਸੀਂ ਇੰਟਰਵਿਊ ਦੇ ਵਿੱਚ ਆਖਿਆ ਵੀ ਬਾਬੇ ਲੱਖੇ ਦੇ ਕੋਲੇ ਤੁਸੀਂ ਆਪ ਵੇਖਿਆ ਚਾਰ ਜਨਾਨੀਆਂ, ਜਿਹਦੇ ਵਿੱਚੋਂ ਇੱਕ ਮਾਂ ਤੇ ਤਿੰਨ ਧੀਆਂ ਚੰਡੀਗੜ੍ਹ ਤੋਂ ਆਉਂਦੀਆਂ ਸੀ ਬਾਬੇ ਲੱਖੇ ਨਾਲ ਸੰਪਰਕ ਸੀ।
ਹੂੰ ਹੂੰ
ਇੱਕ ਹਾਂਗਕਾਂਗ ਤੋਂ ਬੀਬੀ ਆਉਂਦੀ ਸੀ, ਬਾਬੇ ਲੱਖੇ ਨਾਲ ਪੈਂਦੀ ਹੁੰਦੀ ਸੀ।
ਉਹਨਾਂ ਦਾ ਤੇ ਮੈਨੂੰ ਸ਼ੋਰ ਪਤਾ।
ਤੇ ਕਹਿੰਦੇ ਬਾਹਰ ਭੇਜਣਾ ਤੇ ਬਾਬਾ ਲੱਖਾ ਕਹਿੰਦਾ ਮੈਂ ਭੇਜ ਦੂੰ, ਇੱਥੇ ਛੱਡ ਦੋ।
ਉੱਥੇ ਗਏ।
ਉਹ ਕੁੜੀ ਨਾ ਹਜੇ ਤੱਕ ਜਿਉਂਦੀ ਮਿਲੀ ਹੈ ਤੇ ਨਾ ਮਰੀ ਮਿਲੀ। ਪਿੰਡ ਨੂੰ ਦੱਸਦੇ ਵੀ ਇੱਥੇ ਤਾਂ ਮੀਟ ਖਾਂਦੇ, ਇੱਥੇ ਤਾਂ ਔਰਤ
ਹਸਬੈਂਡ ਉਹ ਤਾਂ ਖੁਦ ਨਾਲ ਮਿਲੇ ਹੋਏ ਸੀਗੇ। ਉਹ ਉਹ ਮੈਨੂੰ ਚੁੱਪ ਕਰਾਉਂਦੇ ਸੀਗੇ ਵੀ ਤੂੰ ਚੁੱਪ, ਮਤਲਬ ਉਹਨਾਂ ਨੂੰ ਪੈਸੇ ਦੇ ਦਿੰਦਾ ਸੀ, ਉਹਨਾਂ ਨੂੰ ਭੁੱਕੀ ਦੇ ਦਿੰਦਾ ਸੀ, ਉਹਨਾਂ ਨੂੰ ਕੋਈ ਨਸ਼ਾ ਪਤਾ।
ਬਾਬੇ ਲੱਖੇ ਦੇ।
ਉੱਥੇ ਆਮ ਚੱਲ ਲੇਡੀ ਜਿਹੀ ਸੀਗੀ, ਉਹਨੂੰ ਨਸ਼ੇ ਦਾ ਮਤਲਬ ਕੁਛ ਪਿਲਾ ਕੇ ਤਾਂ ਇਹਨੇ ਆਏ ਆਪਣੇ ਭਤੀਜਿਆਂ ਨੂੰ, ਆਪਣੇ ਭਾਂਜੇ ਨੂੰ ਬੁਲਾ ਲੈਂਦਾ ਹੁੰਦਾ ਸੀ।
ਹਾਂਜੀ।
ਉਹ ਲੱਖੇ ਖੁਦ ਮਤਲਬ ਕਿ ਗਲਤ ਕੰਮ ਉੱਥੇ ਕਰਦੇ ਹੁੰਦੇ ਸੀ, ਫਿਰ ਇਹਨਾਂ ਦਾ ਕੰਮ ਨਹੀਂ ਸੀ।
ਦਰ ਸਾਹਿਬ ਦੇ ਕਮਰੇ ਦੀ ਤਲਾਸ਼ੀ ਲਈ, ਉੱਥੋਂ ਨਸ਼ੇ ਦੇ ਕੈਪਸੂਲ ਸਾਡੇ ਹੱਥ ਲੱਗੇ।
ਹੂੰ ਹਾਂਜੀ।
ਉੱਥੋਂ ਕੰਡੋਮਾਂ ਦੀਆਂ ਡੱਬੀਆਂ ਸਾਨੂੰ ਮਿਲੀਆਂ। ਉੱਥੋਂ ਜਿਹੜੀਆਂ ਬੀਬੀਆਂ ਦੇ ਅੰਡਰ ਗਾਰਮੈਂਟਸ ਕੱਪੜੇ ਸਾਨੂੰ ਉੱਥੋਂ ਮਿਲੇ।
ਅੰਡਰ ਹੂੰ ਹੂੰ।
ਉਹ
ਉੱਥੇ ਹੀ ਹੁਣ ਜੋਨੀ ਬਾਬੇ ਦਾ ਫੋਨ ਆਉਂਦਾ ਹੈ ਭਾਈ amritpal singh mehron ਨੂੰ ਕਿ ਜਿਹੜੀ ਇਹ ਬੀਬੀ ਬੋਲ ਰਹੀ ਹੈ ਨਾਨਕਸਰ ਵਾਲੇ ਬਾਬਿਆਂ ਦੇ ਵਿਰੁੱਧ, ਤੁਸੀਂ ਇਸ ਮਸਲੇ ਨੂੰ ਜਿਹੜਾ ਠੱਪ ਕਰਾਉਣ ਦਾ, ਇਸ ਮਸਲੇ ਨੂੰ ਨਿਬੇੜਨ ਦਾ ਕੀ ਲੈਣਾ ਹੈ? ਜੋਨੀ ਬਾਬੇ ਨੇ ਖੁਦ ਇਹ ਗੱਲ ਕਹੀ ਹੈ ਕਿ ਮੈਨੂੰ ਬਾਬੇ ਲੱਖੇ ਦਾ ਫੋਨ ਆਇਆ ਸੀ ਕਿ amritpal singh mehron ਨਾਲ ਗੱਲਬਾਤ ਕਰੋ। ਯਾਰ ਦੇਖੋ, ਇੱਕ ਪ੍ਰਚਾਰਕ ਬੰਦਾ ਜਿਸ ਨੂੰ ਕਿੰਨੇ ਲੋਕ ਸੁਣਦੇ ਨੇ, ਜਿਹੜਾ ਉਸ ਪ੍ਰਚਾਰ ਦੇ ਵਿੱਚ ਇਹ ਗੱਲਾਂ ਕਰਦਾ ਕਿ ਆਪਣੀ ਅਣਖ ਦੇ ਲਈ ਤੁਸੀਂ ਮਤਲਬ ਕੁਝ ਵੀ ਕਰ ਸਕਦੇ ਹੋ, ਜਿਹੜਾ ਹੁਣ ਇਹ ਗੱਲਾਂ ਕਰ ਰਿਹਾ ਭਾਈ amritpal singh mehron ਨੂੰ ਚੁੱਪ ਕਰਾਉਣ ਦੀਆਂ। ਯਾਰ ਕਿਹੋ ਜਿਹਾ ਅੱਜ ਕੱਲ੍ਹ ਜ਼ਮਾਨਾ ਹੈ ਦੋਸਤੋ, ਤੁਸੀਂ ਦੇਖੋ ਕਿਹੜੇ ਪ੍ਰਚਾਰਕਾਂ ਨੂੰ ਆਪਾਂ ਸੁਣ ਸੁਣ ਰਹੇ ਹਾਂ। ਤਾਂ ਦੋਸਤੋ ਤੁਹਾਨੂੰ ਦਿਖਾਉਣੇ ਆ ਭਾਈ amritpal singh mehron ਦਾ ਉਹ ਆਡੀਓ ਵੀ ਤੇ ਭਾਈ ਅੰਮ੍ਰਿਤਪਾਲ ਸਿੰਘ ਦਾ ਉਹ ਵੀਡੀਓ ਵੀ, ਜਿਸ ਦੇ ਵਿੱਚ ਉਹਨਾਂ ਨੇ ਇਸ ਜੋਨੀ ਬਾਬੇ ਦੇ ਬਾਰੇ ਗੱਲਬਾਤ ਕੀਤੀ ਹੈ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਹੈ ਔਰ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਨਾਲ ਜਰੂਰ ਜੁੜ ਜਾਓ ਪੰਜਾਬ ਤੇ ਦੇਸ਼ ਦੁਨੀਆ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ।
ਸੰਗਤ ਜੀ, ਮੈਂ ਇੱਕ ਆਡੀਓ ਪਾਉਣਾ, ਤੁਸੀਂ ਸੁਣ ਲਿਓ ਤੇ ਮੀਡੀਆ ਵਾਲੇ ਵੀਰਾਂ ਨੂੰ ਤੇ ਦੂਜਿਆਂ ਨੂੰ ਵੀ, ਸਾਰਿਆਂ ਸਾਰੀ ਸੰਗਤ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਇਹ ਆਡੀਓ ਅਸਲੀ ਆ, ਸੱਚੀ ਆ ਤੇ ਇਸ ਆਡੀਓ ਦੇ ਵਿੱਚ ਜਿਹੜੀ ਗੱਲਬਾਤ ਹੋ ਰਹੀ ਆ ਤੁਸੀਂ ਐ ਆ ਸੁਣ ਲਓ।
ਤੇ
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ।
ਬਾਬੇ ਲੱਖੇ ਦਾ ਫੋਨ ਆਇਆ ਸੀ।
ਹਾਂਜੀ।
ਉਹੀ ਗੱਲ ਹੁਣ ਉਹ ਉਹਨਾਂ ਨੂੰ ਐ ਆ ਵੀ ਪੁੱਛੋ ਕੀ ਗੱਲ ਕਹਿੰਦਾ ਮਹਿਰੋਂ
ਹਾਂਜੀ।
ਵੀ ਕਾਹਤੋਂ ਬਾਬਾ ਨੰਦ ਸਿੰਘ ਦੇ ਘਰ ਦੀ ਬਦਨਾਮੀ ਹੋਊਗੀ।
ਨਹੀਂ, ਬਾਬਾ ਨੰਦ ਸਿੰਘ ਜੀ ਦੀ ਘਰ ਦੀ ਬਦਨਾਮੀ ਮੈਂ ਨਹੀਂ ਕਰ ਰਿਹਾ ਜੀ,
ਹਾਂ ਹਾਂ।
ਉਹ ਇਹਨਾਂ ਨੇ ਕੀਤੀ ਆ।
ਉਹ ਇਹਨਾਂ ਨੇ ਤਾਂ ਜਿਹੜੀਆਂ ਕਰਤੂਤਾਂ ਕੀਤੀਆਂ ਕੀਤੀਆਂ, ਉਹ ਤਾਂ ਆਪਾਂ ਤੁਹਾਡੇ ਨਾਲ ਸਹਿਮਤ ਹੈ।
ਹਾਂਜੀ।
ਹੁਣ ਇਹਦਾ ਕੋਈ ਹੱਲ ਨਹੀਂ ਹੈ।
ਮੈਂ ਮੈਂ ਤੋਂ ਇਸ ਟਾਈਮ
ਹੁਣ ਉਹ ਮਿਹਨਤ ਤਰਲੇ ਕਰਦਾ, ਕਹਿੰਦਾ ਵੀ ਗੱਲ ਕਰਕੇ ਦੇਖੋ ਕੀ ਕਹਿੰਦੇ ਆ ਮਹਿਰੋਂ, ਵੀ ਗੱਲ ਤਾਂ ਕਰੋ ਉਹਨਾਂ ਨਾਲ।
ਜੀ ਇਹ ਕਿਸੇ ਵੀ ਗੱਲਬਾਤ ਨੂੰ ਲੈ ਕੇ ਮੈਂ ਇਸ ਗੱਲ ਤੇ ਕਿਸੇ ਤੇ ਵੀ ਸਮਝੌਤਾ ਨਹੀਂ ਕਰਨਾ, ਨਾ ਆਪਾਂ ਬੈਠੀਏ, ਨਾ ਕੋਈ ਗੱਲਬਾਤ ਕਰੀਏ, ਨਾ ਸੁਣੀਏ, ਨਾ ਆਖੀਏ। ਤੇ ਮੈਨੂੰ
ਮਤਲਬ ਕਿ ਇਹਦਾ ਕੋਈ ਕੋਈ ਸਮਝੌਤਾ ਨਹੀਂ ਕਰਨਾ।
ਨਹੀਂ ਨਹੀਂ ਬਾਬਾ ਜੀ, ਕਿਸੇ ਗੱਲ ਨੂੰ ਉਹਨਾਂ ਨੂੰ ਸਿੱਧੀ ਗੱਲ ਕਹਿ ਦੋ ਵੀ ਉਹ ਕਹਿੰਦਾ ਵੀ ਜਦੋਂ ਮਹਿਰੋਂ ਵਾਲੇ ਦੇ ਸਾਹ ਮੁੱਕਣਗੇ, ਤੁਸੀਂ ਇਹ ਮਰ ਜੂਗਾ ਬੰਦਾ ਤੇ ਇਹ ਹੋ ਸਕਦਾ ਵੀ ਗੱਲ ਰੁਕ ਜੇ, ਇਦੋਂ ਥੱਲੇ ਮੈਂ ਕੋਈ ਗੱਲ ਨਹੀਂ ਕਰ ਸਕਦਾ। ਹੁਣ ਆਡੀਓ ਤੁਸੀਂ ਸਾਰੀ ਸੁਣੀ ਲਈ ਆ, ਕੋਈ ਬਹੁਤੀ ਵੱਡੀ ਆਡੀਓ ਨਹੀਂ ਹੈ। ਹਾਲਾਂਕਿ ਇਹ ਇੱਕ ਨਹੀਂ ਹੈ, ਬਥੇਰੀਆਂ ਸਾਡੇ ਕੋਲੇ ਗੱਲਾਂ ਬਾਤਾਂ ਹੈਗੀਆਂ, ਪਰ ਮੈਂ ਇਹ ਕਹਿਣਾ ਚਾਹੁੰਦਾ ਵੀ ਹਜੇ ਮੁੱਦਾ ਬਾਬੇ ਲੱਖੇ ਦਾ ਹੀ ਚੱਲਦਾ। ਤੇ ਇਹ ਮੀਡੀਆ ਦਾ ਸਵਾਲ ਆ ਜਿਹੜਾ, ਜਿਵੇਂ ਤੁਸੀਂ ਪਹਿਲੋਂ ਇਹਨਾਂ ਦੀਆਂ ਇੰਟਰਵਿਊਆਂ ਜਿਹੀਆਂ ਕਰਦੇ ਸੀ ਨਾ, ਜੋਨੀ ਵਰਗਿਆਂ ਦੀਆਂ, ਕਦੇ ਹੋਰ ਦੀ ਕਰ ਲਈ ਕਿਸੇ ਦੀ, ਵੀ ਆਹ ਕੀ ਹੋ ਗਿਆ। ਹੁਣ ਬੇਨਤੀ ਆ ਵੀ ਇਹਦੀ ਇੰਟਰਵਿਊ ਕਰਿਓ। ਸਵਾਲ ਤੁਹਾਨੂੰ ਮੈਂ ਦੱਸ ਦਿੰਦਾ। ਸਵਾਲ ਇਹ ਆ ਵੀ amritpal singh mehron ਨੂੰ ਫੋਨ ਕਿਉਂ ਲਾਇਆ, amritpal singh mehron ਨੂੰ ਕਿਉਂ ਕਿਹਾ ਬਾਬੇ ਲੱਖੇ ਦਾ ਫੋਨ ਆਇਆ ਤੇ ਉਹ ਕਹਿੰਦੇ ਵੀ ਆਪਾਂ ਇਹ ਕੰਮ ਨਾ ਕਰੀਏ ਤੇ ਵੀ ਨਿਬੇੜਨਾ ਦੱਸੋ ਕਿਵੇਂ ਆ। ਨਿਬੇੜਨਾ ਕੀ ਹੁੰਦਾ? ਗੁਰੂ ਘਰਾਂ ਦੇ ਵਿੱਚ ਬੱਚਿਆਂ ਦੇ ਬਲਾਤਕਾਰ ਹੋ ਗਏ, ਬੱਚੀਆਂ ਦੇ ਬਲਾਤਕਾਰ ਹੋ ਗਏ, ਉਹ ਉਹ ਸੰਗਤ ਨੂੰ ਨਾ ਦੱਸੀਏ ਤੇ ਆਪਾਂ ਬਹਿ ਕੇ ਨਿਬੇੜ ਲਈਏ। ਨਿਬੇੜਨਾ ਕੀ ਹੁੰਦਾ ਬਾਬਾ ਜੋਨੀ? ਬਾਬੇ ਲੱਖੇ ਨੂੰ ਪੁੱਛੋ ਮਾੜਾ ਜਿਹਾ, ਨਿਬੇੜਨਾ ਕੀ ਹੁੰਦਾ, ਕਿਵੇਂ ਨਿਬੇੜਨਾ ਤੁਹਾਨੂੰ। ਇਹਨਾਂ ਨੂੰ ਪੁੱਛੋ ਵੀ amritpal singh mehron ਨੂੰ ਫੋਨ ਕਿਉਂ ਲਾਇਆ ਸੀ, ਕੀ ਨਿਬੇੜਨਾ ਸੀ, ਬਾਬੇ ਲੱਖੇ ਨੇ ਤੁਹਾਨੂੰ ਕੀ ਗੱਲਬਾਤ ਆਖੀ ਸੀ। ਫੇਰ ਤੁਸੀਂ ਕਹਿੰਦੇ ਬਾਬਾ ਨੰਦ ਸਿੰਘ ਦੇ ਘਰ ਦੀ ਬਦਨਾਮੀ ਹੁੰਦੀ ਆ ਤੇ ਮੈਂ ਇਹ ਗੱਲ ਆਖੀ ਆ ਰਿਕਾਰਡਿੰਗ ਦੇ ਵਿੱਚ, ਮੈਂ ਨਹੀਂ ਕਰ ਰਿਹਾ, ਤੁਸੀਂ ਕਰ ਰਹੇ ਆ। ਤੇ ਬਾਬਾ ਜੋਨੀ ਤੁਸੀਂ ਆਪਦੇ ਮੂੰਹੋਂ ਇਹ ਗੱਲਬਾਤ ਆਖੀ ਆ, ਇਹਨਾਂ ਨੇ ਤਾਂ ਜਿਹੜੀਆਂ ਕਰਤੂਤਾਂ ਕੀਤੀਆਂ ਕੀਤੀਆਂ, ਮੈਂ ਤੁਹਾਡੇ ਨਾਲ ਸਹਿਮਤ ਆ। ਬਾਬਾ ਜੋਨੀ ਸੰਗਤ ਨੂੰ ਦੱਸੋ ਫਿਰ ਉਹ ਕਿਹੜੀਆਂ ਕਰਤੂਤਾਂ, ਜੇ ਉਹ ਕੋਈ ਕਰਤੂਤ ਨਹੀਂ ਤੇ ਫਿਰ ਸੰਗਤ ਨੂੰ ਦੱਸੋ ਤੁਸੀਂ ਸਾਡੇ ਨਾਲ ਕਿਹੜੀ ਗੱਲ ਨਾਲ ਸਹਿਮਤ ਆ। ਸਾਡੀਆਂ ਤਾਂ ਗੱਲਾਂ ਇਹੀ ਆ ਜਿਹੜੀਆਂ ਅਸੀਂ ਕੱਲ੍ਹ ਦੀਆਂ ਕਰੀ ਜਾਂਦੇ, ਪਰਸੋਂ ਦੀਆਂ। ਰੇਪ ਹੋਏ ਆ ਜੀ, ਕਤਲ ਹੋਏ ਆ ਜੀ, ਡਰੱਗ ਮਾਫੀਆ ਦੇ ਨਾਲ ਲਿੰਕ ਰਹੇ ਆ ਜੀ ਬਾਬਿਆਂ ਦੇ, ਆਰ ਐਸ ਐਸ ਦੇ ਬੰਦੇ ਆ ਜੀ, ਇਹ ਪ੍ਰੂਫ ਦਿੱਤੇ ਹੋਏ ਆ।
ਹੁਣ ਨਾਨਕ ਸਰਗੇ ਸਾਡੇ ਨਾਲ ਗੱਲਬਾਤ ਕਰਨ ਤੋਂ ਪਹਿਲਾਂ ਆਪਸ ਦੇ ਵਿੱਚ ਹੀ ਨਿਬੇੜੋ ਤੁਸੀਂ। ਜਿੱਥੇ ਤੁਸੀਂ ਬੈਠੇ ਆ ਸੰਗਤ ਦੇ ਪੈਸੇ ਨਾਲ ਬਣੇ ਹੋਏ ਸਥਾਨ ਨੇ, ਤੁਹਾਡੇ ਖਜ਼ਾਨਿਆਂ 'ਚ ਪਿਆ ਹੋਇਆ, ਤੁਹਾਡੇ ਬੈਂਕ ਖਾਤਿਆਂ 'ਚ ਪਏ ਹੋਇਆ ਲੋਕਾਂ ਦਾ ਪੈਸਾ। ਤੇ ਮੈਂ ਲਿਖ ਕੇ ਵੀ ਪਾਇਆ ਸੀ, ਮੇਰੇ ਵੱਲੋਂ ਨਾਨਕਸਰੀਆਂ ਦੇ ਨਾਲ ਰਾਜੀਨਾਮਾ, ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਉੱਨੀ ਸੌ ਚੁਰਾਸੀ ਦੇ ਵਿੱਚ ਜਿੰਨੇ ਸਿੱਖ ਪਰਿਵਾਰ ਸ਼ਹੀਦ ਹੋਏ ਨੇ, ਸਿੰਘ ਸ਼ਹੀਦ ਹੋਏ ਨੇ, ਉਹਨਾਂ ਦੇ ਪਰਿਵਾਰਾਂ ਨੂੰ ਕੱਲੇ ਕੱਲੇ ਪਰਿਵਾਰ ਨੂੰ ਪੰਜ ਪੰਜ ਲੱਖ ਰੁਪਈਆ ਸੇਵਾ ਦਿਓ। ਉੱਨੀ ਸੌ ਚੁਰਾਸੀ ਵਿੱਚ ਜਿੰਨੇ ਵੀ ਧਰਮੀ ਫੌਜੀ ਸ਼ਹੀਦ ਹੋਏ ਨੇ ਜਾਂ ਆਪਣੀਆਂ ਡਿਊਟੀਆਂ ਛੱਡ ਕੇ ਆਏ ਨੇ, ਉਸ ਧਰਮੀ ਫੌਜੀਆਂ ਦੇ ਪਰਿਵਾਰਾਂ ਨੂੰ ਨਗਦ ਪੰਜ ਪੰਜ ਲੱਖ ਰੁਪਈਆ ਇੱਕ ਇੱਕ ਪਰਿਵਾਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਦਿਓ। ਐਂ ਨਿਬੜੂਗੀ ਇਹ, ਐਂ ਉਵੇਂ ਨਹੀਂ ਨਿਬੜਨੀ ਇਹ, ਭੋਰਿਆਂ 'ਚ ਬਹਿ ਬਹਿ ਕੇ ਨਹੀਂ ਨਿਬੜਨੀਆਂ ਇਹ, ਨਿਕਲਣਾ ਪੈਣਾ। ਕਿੰਨਾ ਕੁ ਟਾਈਮ ਬੰਕਰ ਬੁੰਕਰ ਜੇ ਲਵਾਈ ਬੈਠੇ ਰਹੋਗੇ ਤੁਸੀਂ ਅੰਦਰ? ਬਾਬੇ ਲੱਖੇ ਨੇ ਇਹ ਗੱਲ ਆਖੀ ਸੀ ਨਾ, ਬਾਬਾ ਜੋਨੀ ਤੂੰ ਮੈਨੂੰ ਕਹੀ ਸੀ ਵੀ ਬਾਬਾ ਲੱਖਾ ਕਹਿੰਦਾ ਵੀ ਕੋਈ ਨਾ ਫਿਰ ਮਹਿਰੋਂ ਵਾਲੇ ਨੂੰ ਕਹੇ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਹੁੰਦੇ ਆ। ਤੇ ਲੱਖਿਆ ਵਾਹਣ ਇੱਕੋ ਜਿਹੇ ਹੋ ਸਕਦੇ ਆ, ਪਰ ਗਧੇ ਘੋੜੇ 'ਚ ਫਰਕ ਹੁੰਦਾ, ਭੱਜਣ ਵਾਲੇ 'ਚ ਫਰਕ ਹੁੰਦਾ, ਠੀਕ ਆ। ਇਸ ਕਰਕੇ ਚੱਲ ਫਿਰ ਵਾਹਣ ਇੱਕੋ ਜਿਹੇ ਹੀ ਆ, ਚਲੋ ਭੱਜ ਗਏ ਫਿਰ ਆਪਾਂ, ਠੀਕ ਆ। ਇਹਨਾਂ ਨੂੰ ਕਹਿੰਦੇ ਨੂੰ ਵੀ ਮੈਂ ਹੁਣ ਕੱਲ੍ਹ ਵੀ ਪਰਸੋਂ ਵੀ ਇਹਨਾਂ ਨੂੰ ਕਿਹਾ ਸੀ, ਚੌਵੀ ਘੰਟੇ ਦਿੱਤੇ ਵੀ ਬਾਬਾ ਜੋਨੀ ਤੇਰੇ ਨਾਲ ਕੋਈ ਰੌਲਾ ਨਹੀਂ ਹੈ, ਸਿਰਫ ਇੰਨਾ ਹੀ ਦੱਸ ਦੇ ਤੂੰ ਉਸ ਬੰਦੇ ਨੂੰ ਨਾ ਲੁਕੋ ਜਿਹਨੇ ਇਹ ਕਰਤੂਤ ਕੀਤੀ ਆ, ਕਿਉਂ ਕੀਤੀ ਆ, ਕਿਹਦੇ ਕਹਿਣ ਤੇ ਕੀਤੀ ਆ ਤੇ ਰਿਕਾਰਡਿੰਗ ਕਰਕੇ ਭੇਜੀ ਕਿਹਨੂੰ ਆ, ਕੋਈ ਚੱਕਰ ਨਹੀਂ।